ਦੋਸਤੋ, ਅਕਸਰ ਆਪਾਂ ਇੱਕ ਕਹਾਵਤ ਸੁਣਦੇ ਹਾਂ, ਹਾਸੇ ਦਾ ਤਮਾਸ਼ਾ, ਕਿ ਗੱਲ ਤਾਂ ਯਾਰ ਕੀਤੀ ਸੀ ਹਾਸੇ ਲਈ, ਪਰ ਉਹਦਾ ਤਮਾਸ਼ਾ ਵੱਡਾ ਬਣ ਗਿਆ। ਤਾਂ ਅੱਜ ਇਹੋ ਜਿਹੀਆਂ ਤਿੰਨ ਕਾਮੇਡੀ ਫਿਲਮਾਂ ਦੀ ਗੱਲ ਕਰੂੰਗਾ ਜਿਹੜੀਆਂ ਬਣਾਈਆਂ ਤਾਂ ਹਾਸੇ ਠੱਠੇ ਲਈ ਗਈਆਂ ਸੀ, ਪਰ ਉਹ ਤਮਾਸ਼ਾ ਇੰਨਾ ਵੱਡਾ ਬਣ ਗਿਆ ਕਿ ਬਹੁਤ ਸਾਰੇ ਵੱਡੇ ਵੱਡੇ ਮੁਲਕਾਂ ਦੇ ਵਿੱਚ ਡਾਂਗ ਖੜਕਦੀ ਖੜਕਦੀ ਵੱਜੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ jatinderjeet। ਅੱਜ ਤਿੰਨ ਇਹੋ ਜਿਹੀਆਂ ਕਾਮੇਡੀ ਫਿਲਮਾਂ ਦੀ ਗੱਲ ਕਰਨੀ ਆ ਜਿਹੜੀਆਂ ਬਣਾਈਆਂ ਤਾਂ ਹੱਸਣ ਲਈ ਗਈਆਂ ਸੀ, ਪਰ ਪੰਗੇ ਏਡੇ ਏਡੇ ਵੱਡੇ ਪੈ ਗਏ ਕਿ ਕਈ ਸਾਲ ਉਹਨਾਂ ਤੇ ਰੋਕ ਵੀ ਲੱਗੀ ਰਹੀ ਤੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਸ ਕਰਕੇ ਉਹਦੇ ਸ਼ੋਅ ਉਤਾਰ ਦਿੱਤੇ ਗਏ ਕਿ ਯਾਰ ਦੰਗੇ ਨਾ ਭੜਕ ਜਾਣ। ਤਾਂ ਦੋਸਤੋ, ਇਸ ਲੜੀ ਦੀ ਮੈਂ ਜਿਹੜੀ ਪਹਿਲੀ ਫਿਲਮ ਦਾ ਜ਼ਿਕਰ ਕਰੂੰਗਾ ਕਿ ਉਹ ਇੱਕ ਕਜ਼ਾਕਿਸਤਾਨ ਮੁਲਕ ਹੈ। ਤਾਂ ਉੱਥੋਂ ਇੱਕ ਪੱਤਰਕਾਰ, ਟੀਵੀ ਦਾ ਪੱਤਰਕਾਰ ਹੈ ਜਿਹੜਾ, ਉਹ ਯੂ ਐਸ ਭੇਜਿਆ ਜਾਂਦਾ ਤਾਂ ਕਿ ਉਹ ਉੱਥੋਂ ਦੇ ਲੋਕਾਂ ਦੀ ਇੰਟਰਵਿਊ ਕਰ ਸਕੇ, ਉੱਥੋਂ ਦੀ ਜਿਹੜੀ ਅਮੀਰ ਵਿਰਾਸਤ ਹੈ ਉਹਦੇ ਬਾਰੇ ਉਹ ਮਤਲਬ ਗੱਲਾਂ ਬਾਤਾਂ ਕਰਕੇ ਲੋਕਾਂ ਨਾਲ ਤੇ ਆਪਣੇ ਦੇਸ਼ ਦੇ ਵਿੱਚ ਆ ਕੇ ਉਹ ਗੱਲ ਉਹਨਾਂ ਬਾਰੇ ਦੱਸੂਗਾ। ਤਾਂ ਜਿਹੜਾ ਸਾਡਾ ਮੇਨ ਕਰੈਕਟਰ ਆ ਬ੍ਰੈਟ, ਉਹ ਅਮਰੀਕਾ ਜਾਂਦਾ। ਅਮਰੀਕਾ ਦੇ ਸਫ਼ਰ ਦੌਰਾਨ ਜੋ ਫਿਰ ਕਾਮੇਡੀ ਬਣਦੀ ਹੈ, ਜੋ ਜੱਬਲੀਆਂ ਮਾਰਦਾ ਉਹ, ਕਿਉਂਕਿ ਉਹ ਦਿਖਾਈ ਇੱਦਾਂ ਦਾ ਗਿਆ ਕਰੈਕਟਰ ਕਿ ਉਹ ਕੁਛ ਵੀ ਪੁੱਛ ਲੈਂਦਾ ਲੋਕਾਂ ਤੋਂ, ਕੋਈ ਵੀ ਉਹ ਕਿਸੇ ਦੇ ਘਰੇ ਵੜ ਜਾਂਦਾ, ਕਿਉਂਕਿ ਸਾਰਿਆਂ ਨੂੰ ਕਿਹਾ ਗਿਆ ਕਿ ਭਾਈ ਇਹਨੇ ਗੱਲਾਂ ਬਾਤਾਂ ਕਰਨੀਆਂ ਸਾਡੇ ਲੋਕਾਂ ਨਾਲ। ਤਾਂ ਜਿਵੇਂ ਉਹ ਜੋ ਕੁਛ ਉਹ ਤਮਾਸ਼ੇ ਕਰਦਾ, ਉਹ ਇੰਨਾ ਕੁਛ ਹੋ ਜਾਂਦਾ ਕਿ ਬਾਅਦ 'ਚ ਜਦੋਂ ਫਿਲਮ ਰਿਲੀਜ਼ ਹੋਈ ਹੈ, ਬਲਕਿ ਯੂ ਐਸ ਦੇ ਵਿੱਚੋਂ ਹੀ ਉਤਾਰ ਦਿੱਤੀ ਗਈ ਸੀ ਇਹ, ਤਾਂ ਕਿ ਜਿਹੜਾ ਦੰਗੇ ਨਾ ਭੜਕ ਜਾਣ। ਜਿਹੜੇ ਕਜ਼ਾਕਿਸਤਾਨ ਦੇ ਲੋਕ ਸੀਗੇ ਉਹਨਾਂ ਨੇ ਆਪਣੀ ਇਹ ਬੇਇੱਜ਼ਤੀ ਮੰਨੀ ਇਸ ਫਿਲਮ ਬਾਰੇ, ਬਹੁਤ ਕੁਛ ਉਹਨਾਂ ਨੇ ਛਾਪਿਆ, ਬਹੁਤ ਕੁਛ ਬੋਲੇ ਨੇ ਉਹ, ਮਤਲਬ ਵਿਸ਼ਵ ਪੱਧਰ 'ਤੇ ਇਹਦੇ ਬਾਰੇ ਇਤਰਾਜ਼ ਉਠਾਇਆ ਗਿਆ ਕਿ ਕਜ਼ਾਕ ਲੋਕਾਂ ਨੂੰ ਬੇਵਕੂਫ ਦਿਖਾਇਆ ਗਿਆ ਇਹਦੇ ਵਿੱਚ। ਤਾਂ ਇਹ ਦੋਸਤੋ ਫਿਲਮ ਸੀ ਬ੍ਰੈਟ, ਜਿਹੜਾ ਸਾਡਾ ਮੇਨ ਕਰੈਕਟਰ ਉਹਦਾ ਨਾਮ ਵੀ ਬ੍ਰੈਟ ਹੁੰਦਾ। ਤੇ ਦੇਖਿਓ, ਕਮੇਡੀ ਬਹੁਤ ਜ਼ਿਆਦਾ ਆ। ਬਸ ਥੋੜ੍ਹਾ ਜਿਹਾ ਮੈਂ ਇਹ ਵੀ ਕਹੂੰਗਾ ਕਿ ਜਿਹੜੀ ਸਾਡਾ ਹੀਰੋ ਆ ਇਸ ਫਿਲਮ ਦਾ, ਸਾਸ਼ਾ ਕੋਹਨ ਬੈਰਨ, ਤੇ ਉਹ ਬੰਦੇ ਦਾ ਥੋੜ੍ਹਾ ਜਿਹਾ ਮੈਂ ਦੱਸਾਂ ਕਿ ਇਹਦੀਆਂ ਫਿਲਮਾਂ ਕਾਮੇਡੀ ਬਹੁਤ ਜ਼ਿਆਦਾ ਹੋਰ ਵੀ ਆਈਆਂ ਹੋਈਆਂ ਤੇ ਉਹਦਾ ਇਹ ਨਹੀਂ ਪਤਾ ਗਾ ਕਿ ਕਿਹੜਾ ਸੀਨ ਤੁਹਾਡੇ ਸਾਹਮਣੇ ਆ ਜੇ, ਇਸ ਕਰਕੇ ਥੋੜ੍ਹਾ ਜਿਹਾ ਖੁੱਲ੍ਹੇ ਦਿਮਾਗ ਨਾਲ ਦੇਖਿਓ। ਬ੍ਰੈਟ ਕਾਮੇਡੀ ਫਿਲਮ ਬਹੁਤ ਅੱਛੀ ਹੈ। ਲਓ ਜੀ, ਇਸ ਲੜੀ ਦੀ ਜਿਹੜੀ ਦੂਸਰੀ ਫਿਲਮ ਆ ਉਹ ਵੀ ਸਾਸ਼ਾ ਬੈਰਨ ਕੋਹਨ ਦੀ ਹੋਈ ਆ।
ਜ਼ਿਆਦਾਤਰ ਫਿਲਮਾਂ ਇਹ ਆਪ ਹੀ ਲਿਖਦੇ ਨੇ ਤੇ ਇਸ ਕਰਕੇ ਥੋੜ੍ਹਾ ਆਪਣੇ ਮੁਤਾਬਕ ਇਹ ਕਰੈਕਟਰ ਨੂੰ ਢਾਲ ਲੈਂਦੇ ਨੇ ਲਿਖਣ ਵੇਲੇ। ਦੋਸਤੋ, ਇਹਦੇ ਵਿੱਚ ਇੱਕ ਤਾਨਾਸ਼ਾਹ ਹੈ ਜਿਹੜਾ ਕਿ ਵੈਸੇ ਤਾਂ ਕਾਲਪਨਿਕ ਹੈ, ਬਟ ਜਦੋਂ ਫਿਲਮ ਰਿਲੀਜ਼ ਹੋਈ ਸੀ ਜਦ ਤਜਾਕਿਸਤਾਨ, ਬੈਲਾਰੂਸ, ਤੰਜਾ ਜਿਹੜੇ ਇਹਦੇ ਨਾਲ ਆਸ-ਪਾਸ ਦੇ ਮੁਲਕ ਨੇ ਜਿੱਥੇ ਤਾਨਾਸ਼ਾਹੀ ਹੈਗੀ, ਬਹੁਤ ਚੱਲ ਰਹੀ ਹੈ, ਉੱਥੋਂ ਦੇ ਜਿਹੜੇ ਵਸਨੀਕ ਸੀਗੇ ਜਾਂ ਉੱਥੋਂ ਦੇ ਲੋਕ ਸੀਗੇ, ਉਹਨਾਂ ਨੇ ਇਹਦੇ 'ਤੇ ਬੜਾ ਇਤਰਾਜ਼ ਕੀਤਾ ਸੀ ਕਿ ਸਾਡੇ ਬੰਦੇ ਦੀ ਤੁਸੀਂ ਮਤਲਬ ਜਾਣਬੁੱਝ ਕੇ ਤੁਸੀਂ ਇਨਸਲਟ ਕੀਤੀ ਹੈ। ਬਹੁਤ ਕਾਮੇਡੀ ਫਿਲਮ ਆ, ਬਹੁਤ ਜ਼ਿਆਦਾ ਕਾਮਿਕ ਸੀਨਸ ਨੇ ਇਹਦੇ ਵਿੱਚ। ਬੈਨ ਕਿੰਗਸਲੇ ਵੀ ਇਹਦੇ ਵਿੱਚ ਇੱਕ ਬਹੁਤ ਵਧੀਆ ਰੋਲ ਦੇ ਵਿੱਚ ਨੇ। ਦੋਸਤੋ, ਇਹ 'ਚ ਹੁੰਦਾ ਕੀ ਹੈ ਕਿ ਇੱਕ ਤਾਨਾਸ਼ਾਹ ਹੈ ਕਿਸੇ ਦੇਸ਼ ਦਾ, ਆਪਾਂ ਨਾਮ ਨਹੀਂ ਲੈਂਦੇ ਗੇ, ਤੇ ਉਹਨੂੰ ਯੂਨਾਈਟਿਡ ਨੇਸ਼ਨਸ ਦੇ ਵਿੱਚ ਇਸ ਕਰਕੇ ਬੁਲਾਇਆ ਜਾਂਦਾ ਕਿ ਤੁਸੀਂ ਆਪਣਾ ਜਿਹੜਾ ਤੁਹਾਡਾ ਅਟੋਮਿਕ ਜਿਹੜਾ ਪ੍ਰੋਗਰਾਮ ਤੁਸੀਂ ਚਲਾ ਰੱਖਿਆ ਆਪਣੇ ਦੇਸ਼ ਦੇ ਵਿੱਚ, ਉਹਦੇ ਬਾਰੇ ਗੱਲ ਕਰਨੀ ਆ ਜਾਂ ਉਹ ਸੰਬੋਧਨ ਕਰਨਾ ਤੁਸੀਂ ਯੂਨਾਈਟਿਡ ਨੇਸ਼ਨਸ ਤੋਂ। ਹੁਣ ਉਹ ਡਿਕਟੇਟਰ ਜਿਹੜਾ ਉਹ ਆਪਣਾ ਜਾਂਦਾ ਉਸ ਦੇਸ਼ ਦੇ ਵਿੱਚ, ਤਾਂ ਉੱਥੇ ਉਹਦਾ ਇੱਕ ਆਪਣਾ ਵੀ ਕੋਈ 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 ਇਹੋ ਜਿਹਾ ਮਿਸ਼ਨ ਹੈ ਜਿਹੜਾ ਉਹਨੇ ਪੂਰਾ ਕਰਨਾ। ਬਟ ਜੇ ਜਦੋਂ ਜਿੱਥੇ ਰਹਿੰਦਾ ਜਾਂ ਜਿਹੜਾ ਉਹਨੂੰ ਜਗ੍ਹਾ ਦਿੱਤੀ ਜਾਂਦੀਆਂ ਕਾਰਾਂ, ਜਾਂ ਉਹ ਘੁੰਮਦਾ ਦੇਖਦਾ ਯੂਨਾਈਟ ਯੂ ਐਸ ਨੂੰ ਦੇਖਦਾ, ਤਾਂ ਉਸਨੂੰ ਕੀ ਕੀ ਕਾਮਿਕ ਸਿਚੁਏਸ਼ਨ ਪੈਦਾ ਹੁੰਦੀਆਂ, ਬਹੁਤ ਕਾਮੇਡੀ ਹੈ ਇਹਦੇ ਵਿੱਚ। ਫਿਰ ਮੈਂ ਕਹੂੰਗਾ ਥੋੜ੍ਹਾ ਜਿਹਾ ਖੁੱਲ੍ਹੇ ਦਿਮਾਗ ਨਾਲ ਦੇਖਿਓ, ਕਿਉਂਕਿ ਸਾਸ਼ਾ ਦੀਆਂ ਫਿਲਮਾਂ ਦੇ ਵਿੱਚ ਕੋਈ ਸੀਨ ਕੁਛ ਵੀ ਹੋ ਸਕਦਾ। ਇਸ ਕਰਕੇ ਜਿਹੜਾ ਆਪਣੇ ਦਿਮਾਗ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਫਿਲਮ ਨੂੰ ਦੇਖਿਓ। ਅੱਛੀ ਫਿਲਮ ਹੈ। ਫਿਲਮ ਦਾ ਨਾਂ ਸੀ, ਦੋ ਹਜ਼ਾਰ ਬਾਰਾਂ 'ਚ ਆਈ ਸੀ, ਦਾ ਡਿਕਟੇਟਰ। ਹਾਂ, ਬਹੁਤ ਅੱਛੀ ਫਿਲਮ ਹੈ, ਕਾਮੇਡੀ ਫਿਲਮ ਹੈ, ਇਹਨੂੰ ਉੱਦਾਂ ਹੀ ਦੇਖਿਓ ਮਤਲਬ। ਬਟ ਜਦੋਂ ਇਹ ਫਿਲਮ ਆਈ ਸੀ ਤਾਂ ਵਿਵਾਦ ਬਹੁਤ ਹੋਏ ਸੀ। ਦੇਖਿਓ, ਸਾਸ਼ਾ ਦੀ ਫਿਲਮ ਹੈ ਦਾ ਡਿਕਟੇਟਰ। ਲੈ ਵੀ ਮਿੱਤਰੋ, ਜਿਹੜੀ ਹੁਣ ਫਿਲਮ ਦੀ ਮੈਂ ਗੱਲ ਕਰਨੀ ਆ, ਇਹ ਫਿਲਮ ਜਦੋਂ ਆਈ ਸੀ ਤਾਂ ਜਿਹੜੇ ਦੇਸ਼ ਦੇ ਖਿਲਾਫ ਇਸ ਫਿਲਮ ਨੂੰ ਸਮਝਿਆ ਗਿਆ ਜਾਂ ਉਹ ਦੇਸ਼ ਨੂੰ ਲੱਗਿਆ ਕਿ ਸਾਡੇ ਖਿਲਾਫ ਹੈ ਫਿਲਮ, ਉਸ ਦੇਸ਼ ਨੇ ਮਤਲਬ ਇਹ ਵੀ ਕਹਿਤਾ ਸੀਗਾ ਕਿ ਇਹ ਐਕਟ ਆਫ ਵਾਰ ਆ ਸਾਡੇ ਦੇਸ਼ ਦੇ ਖਿਲਾਫ ਅਮਰੀਕਾ ਦਾ, ਤਾਂ ਅਸੀਂ ਇਹ ਸਮਝਾਂਗੇ ਕਿ ਇਹ ਫਿਲਮ ਬਣਾ ਕੇ ਅਮਰੀਕਾ ਨੇ ਸਾਡੇ ਦੇਸ਼ 'ਤੇ ਹਮਲਾ ਕੀਤਾ। ਤਾਂ ਮਿੱਤਰੋ, ਦੋ ਟੀਵੀ ਦੇ ਜਰਨਲਿਸਟ ਨੇ ਯੂ ਐਸ ਦੇ ਵਿੱਚ, ਉਹ ਇੱਕ ਸ਼ੋਅ ਚਲਾਉਂਦੇ ਨੇ ਦਾ ਸਕਾਈਲਾਰਕ, ਹਾਰੂਨ ਤੇ ਡੇਵ। ਉਹ ਬੜੇ ਮਸ਼ਹੂਰ ਨੇ ਸਾਰੇ ਵਰਲਡ ਦੇ ਵਿੱਚ, ਬੜੇ ਉਹਨਾਂ ਦੇ ਚਰਚੇ ਨੇ, ਵੱਡੇ ਵੱਡੇ ਲੋਕ ਉਹਨਾਂ ਨੂੰ ਇੰਟਰਵਿਊਜ਼ ਦਿੰਦੇ ਨੇ। ਉਹਨਾਂ ਦੀ ਡਿਊਟੀ ਲਾਈ ਜਾਂਦੀ ਹੈ ਯੂ ਐਸ ਵੱਲੋਂ ਕਿ ਤੁਸੀਂ ਜੀ ਨਾਰਥ ਕੋਰੀਆ ਦਾ ਜਿਹੜਾ ਡਿਕਟੇਟਰ ਹੈ ਕਿਮ ਜੋਂਗ ਉਨ, ਤੁਸੀਂ ਉਹਦੀ ਇੰਟਰਵਿਊ ਕਰਨੀ ਆ, ਤੇ ਇੰਟਰਵਿਊ ਐਸੀ ਕਰਨੀ ਆ ਕਿ ਜਿਹੜਾ ਵੀ ਤੁਸੀਂ ਉਹਦਾ ਕੁਛ ਸ਼ੂਟ ਕਰੋ, ਰਿਕਾਰਡ ਕਰੋ, ਇਹੋ ਜਿਹੇ ਪੁੱਠੇ ਸਿੱਧੇ ਕੁਐਸਚਨ ਪੁੱਛਣੇ ਆ ਜਿਹਦੇ ਨਾਲ ਉਹਨੂੰ ਆਪਾਂ ਸਾਰੇ ਸੰਸਾਰ ਦੇ ਸਾਹਮਣੇ ਮਤਲਬ ਵੀ ਆਪਾਂ ਐਕਸਪੋਜ਼ ਕਰ ਸਕੀਏ ਜੇ ਕਿ ਵੀ ਇਹ ਸਭ ਮਤਲਬ ਵੀ ਇਹਦਾ ਡਰਾਮੇਬਾਜ਼ੀ ਕੀ ਹੈ ਇਹ। ਹੁਣ ਤੁਹਾਨੂੰ ਪਤਾ ਨਾਰਥ ਕੋਰੀਆ ਇੱਕ ਇੱਕ ਤਰ੍ਹਾਂ ਦਾ ਕਲੋਜ਼ਡ ਮੁਲਕ ਹੈ, ਜਿਹੜਾ ਕਿ ਜਿਹਦੇ ਬਾਰੇ ਬਹੁਤੇ ਲੋਕਾਂ ਨੂੰ ਨਹੀਂ ਖਬਰਾਂ ਬਾਹਰ ਨਹੀਂ ਆਉਂਦੀਆਂ ਹੈਗੀਆਂ, ਜਿੰਨੀਆਂ ਕੁ ਸੁਣ ਸੁਣੀ ਦੀਆਂ। ਉਹ ਇਹ ਵੀ ਕਿਹਾ ਜਾਂਦਾ ਕਿ ਨਾਰਥ ਕੋਰੀਆ ਖੁਦ ਆਪਦੇ ਬਾਰੇ ਜਿੰਨਾ ਦੱਸਣਾ ਚਾਹੁੰਦਾ ਸੰਸਾਰ ਨੂੰ, ਉਨੀ ਹੀ ਖਬਰ ਬਾਹਰ ਕੱਢਦਾ। ਵੀ ਬਹੁਤ ਸਾਰੀਆਂ ਉੱਥੋਂ ਦੀ ਆਪਾਂ ਖਤਰਨਾਕ ਗੱਲਾਂ ਵੀ ਸੁਣਦੇ ਹਾਂ ਕਿ ਜੀ ਉੱਥੇ ਤੁਸੀਂ ਹੱਸ ਨਹੀਂ ਸਕਦੇ ਪਬਲਿਕਲੀ, ਰੋ ਨਹੀਂ ਸਕਦੇ, ਇਹ ਉਹ ਇਹੋ ਜਿਹਾ ਬਹੁਤ ਕੁਛ ਹੈ। ਤਾਂ ਦੋਸਤੋ, ਹਾਰੂਨ ਤੇ ਡੇਵ ਕਿਸੇ ਤਰੀਕੇ ਨਾਲ ਮਨਜ਼ੂਰੀ ਲੈ ਕੇ ਨਾਰਥ ਕੋਰੀਆ ਪਹੁੰਚ ਜਾਂਦੇ ਆ। ਹੁਣ ਇੱਕ ਇਹਨਾਂ ਦਾ ਮਿਸ਼ਨ ਹੋਰ ਵੀ ਆ, ਜਿਹੜਾ ਕਿ ਮੈਂ ਤੁਹਾਨੂੰ ਸਪਾਇਲਰ ਨਹੀਂ ਦਿੰਦਾ ਤੁਹਾਨੂੰ, ਕਿ ਇੰਟਰਵਿਊ ਤਾਂ ਕਰਨੀ ਕਰਨੀ ਹੈ, ਇੱਕ ਹੋਰ ਖਤਰਨਾਕ ਕੰਮ ਇਹਨਾਂ ਨੂੰ ਸੌਂਪਿਆ ਜਾਂਦਾ। ਕੀ ਉਹ ਕੰਮ ਨੂੰ ਕਰ ਪਾਉਂਦੇ ਜਾਂ ਨਹੀਂ ਕਰ ਪਾਉਂਦੇ, ਕਿਸ ਤਰ੍ਹਾਂ ਦੀ ਇੰਟਰਵਿਊ ਰਹਿੰਦੀ ਆ। ਬਹੁਤ ਸਾਰੇ ਕਾਮਿਕ ਇਹਦੇ ਸਿਚੁਏਸ਼ਨਸ ਨੇ, ਮਤਲਬ ਇਕੱਲੀ ਆਪਾਂ ਕਾਮੇਡੀ ਫਿਲਮ ਨਹੀਂ ਇਹਨੂੰ ਕਹਿ ਸਕਦੇ। ਹਾਂ, ਕਾਮੇਡੀ ਫਿਲਮ ਹੈ, ਬਟ ਇਹਦੇ ਵਿੱਚ ਐਕਸ਼ਨ ਵੀ ਬਹੁਤ ਅੱਛਾ। ਜ਼ਰੂਰ ਦੇਖਿਓ ਦੋਸਤੋ, ਦੋ ਹਜ਼ਾਰ ਚੌਦਾਂ ਦੇ ਵਿੱਚ ਆਈ ਸੀ ਦਾ ਇੰਟਰਵਿਊ, ਬੜੀ ਅੱਛੀ ਕਾਮਿਕ ਫਿਲਮ ਹੈ। ਬਹੁਤ ਸਾਰੀਆਂ ਤੁਹਾਨੂੰ ਮਤਲਬ ਇਹ 'ਚ ਐਸੀਆਂ ਸਿਚੁਏਸ਼ਨ ਮਿਲਣਗੀਆਂ ਜਿਹੜੀਆਂ ਤੁਹਾਡਾ ਬਹੁਤ ਅੱਛਾ ਮਨੋਰੰਜਨ ਕਰਨਗੀਆਂ। ਤਾਂ ਮੇਰੀ ਸਿਫਾਰਿਸ਼ ਤੇ ਇਹ ਵੀ ਫਿਲਮ ਦੇਖਿਓ, ਦਾ ਇੰਟਰਵਿਊ। ਤੇ ਦੋਸਤੋ, ਮਿਲਦੇ ਹਾਂ ਫਿਰ ਕਿਸੇ ਨਵੇਂ ਵੀਡੀਓ ਦੇ ਵਿੱਚ, ਨਵੀਂ ਜਾਣਕਾਰੀ, ਕਿਸੇ ਨਵੀਂ ਫਿਲਮ ਜਾਂ ਕਿਸੇ ਹੋਰ ਗੱਲ ਬਾਰੇ ਮਿਲਦੇ ਹਾਂ ਫਿਰ। ਸਤਿ ਸ਼੍ਰੀ ਅਕਾਲ ਜੀ।